ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਜੋ ਇਹ ਮਸ਼ੀਨ ਅਤੇ ਕੈਮੀਕਲ ਦੀਆਂ ਸ਼ੀਸ਼ੀਆਂ ਦੇਖ ਰਹੇ ਹੋ, ਇਹ ਕੋਈ ਮਾਮੂਲੀ ਚੀਜ਼ਾਂ ਨਹੀਂ, ਸਗੋਂ ਇਸ ਸਭ ਦੇ ਨਾਲ ਜੋ ਤਿਆਰ ਹੁੰਦਾ ਹੈ ਉਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਦਰਅਸਲ Khanna ਪੁਲਿਸ ਨੇ ਇਹਨਾਂ ਦੋ ਵਿਦੇਸ਼ੀ ਨਾਗਰਿਕਾਂ ਨੂੰ Doraha ਤੋਂ ਕਾਬੂ ਕੀਤਾ ਹੈ, ਜੋ ਕਿ ਇਸ ਮਸ਼ੀਨ ਅਤੇ ਕੈਮੀਕਲਾਂ ਦੇ ਨਾਲ 2-2 ਹਜ਼ਾਰ ਦੇ ਨਕਲੀ ਨੋਟ ਛਾਪਦੇ ਸਨ। ਸੁਣਨ ਦੇ ਵਿੱਚ ਭਾਵੇਂ ਤੁਹਾਨੂੰ ਥੋੜ੍ਹਾ ਜਿਹਾ ਝੂਠ ਲੱਗੇ, ਪਰ ਇਹ ਸੱਚ ਹੈ ਅਤੇ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਮੁਲਜ਼ਮਾਂ ਨੂੰ Doraha ਤੋਂ ਕਾਬੂ ਕਰ ਲਿਆ ਹੈ। 3.5 ਲੱਖ ਰੁਪਏ ਦੀ ਜਾਅਲੀ ਕਰੰਸੀ ਵੀ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਫੜੇ ਗਏ ਇਹ ਮੁਲਜ਼ਮ ਅਫਰੀਕਾ ਦੇ ਵਸਨੀਕ ਨੇ, ਜੋ ਕਿ ਇਸ ਸਮੇਂ ਦਿੱਲੀ ਦੇ ਵਿੱਚ ਰਹਿ ਰਹੇ ਸਨ।
Narcotic Cell team. ਅੱਜ ਅਸੀਂ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਦਰਵਦਈਆ ਆਈਪੀਐਸ ਐਸਐਸਪੀ Khanna ਦੇ ਦਿਸ਼ਾ ਨਿਰਦੇਸ਼ ਅਨੁਸਾਰ ਹਾਈਟੈਕ ਨਾਕਾ ਦੋਰਾਹੇ ਪਰ ਨਾਕਾ ਲਾਇਆ ਸੀਗਾ। ਉੱਥੇ ਨਾਕੇ ਤੋਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਬੱਸ ਸਟੈਂਡ ਦੇ ਉੱਤੇ ਦੋ ਕੋਈ ਫੋਰਨਰ ਜਾਅਲੀ ਕਰੰਸੀ ਲਈ ਖੜ੍ਹੇ ਨੇ। ਜਦੋਂ ਅਸੀਂ ਜਾ ਕੇ ਰੇਡ ਕੀਤਾ, ਰੇਡ ਕਰਨ 'ਤੇ ਦੋਨਾਂ ਨੂੰ ਫੜਿਆ ਗਿਆ। ਉਹਨਾਂ ਕੋਲੋਂ 3.5 ਲੱਖ ਰੁਪਏ, 3,52,000 ਰੁਪਏ ਜਾਅਲੀ ਕਰੰਸੀ ਦੇ 2-2 ਹਜ਼ਾਰ ਦੇ ਨੋਟ ਸੀ ਤੇ ਉਹਨਾਂ ਕੋਲੋਂ ਕੈਮੀਕਲ ਤੇ ਨਾਲ ਇੱਕ ਮਸ਼ੀਨ ਨੋਟ ਬਣਾਉਣ ਵਾਲੀ ਵੀ।
ਤੇ ਕਿੰਨੇ ਬੰਦੇ ਸੀਗੇ ਜਿਹੜੇ ਪਕੜੇ ਗਏ?
ਦੋ ਬੰਦੇ ਸੀਗੇ ਜੀ।
ਕਿੱਥੇ ਦੇ ਰਹਿਣ ਵਾਲੇ ਨੇ ਇਹ?
ਉਹ ਬੇਸਿਕਲੀ ਤਾਂ ਹੈਗੇ ਨੇ ਸਾਊਥ ਅਫਰੀਕਾ ਦੇ ਤੇ ਇਸ ਟਾਈਮ ਉਹ ਦਿੱਲੀ ਰਹਿ ਰਹੇ ਨੇ। ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜੀ ਦੋਰਾਹੇ ਥਾਣੇ ਵਿੱਚ।
ਠੀਕ ਹੈ ਜੀ। ਕੋਈ ਰਾ ਮਟੀਰੀਅਲ ਵੀ ਬਰਾਮਦ ਹੋਇਆ ਜਿਹੜਾ ਹੋਰ ਬਣਾਉਣ ਵਾਲਾ ਸਮਾਨ?
ਉਹਨਾਂ ਕੋਲ ਸੀਗਾ ਹੀ ਕੈਮੀਕਲ ਸੀਗਾ ਤੇ ਕੁਛ ਇੱਕ ਮਸ਼ੀਨ ਆ ਉਹਨਾਂ ਕੋਲੇ ਨੋਟ ਬਣਾਉਣ ਵਾਲੀ, ਤੇ ਉਹਨਾਂ ਕੋਲੇ ਨੋਟ ਬਣਾਉਣ ਵਾਸਤੇ ਕਾਗਜ਼ ਵੀ ਸੀਗੇ ਉਹਨਾਂ ਕੋਲੇ ਵੱਖਰੇ ਜਿਹੜੇ ਪਲੇਨ ਸੀ।
ਹੈ ਕਾਹਦੇ ਚ ਸੀਗੇ ਜੀ ਵੈਸੇ?
ਇਹ ਪਤਾ ਨਹੀਂ ਕਾਹਦੇ ਵਿੱਚ ਆਏ ਨੇ ਉਹ। ਸਾਨੂੰ ਤਾਂ ਖੜ੍ਹਿਆਂ ਦੀ ਇਨਫੋਰਮੇਸ਼ਨ ਮਿਲੀ ਵੀ ਉੱਥੇ ਕਹਿੰਦੇ ਵੇਟ ਕਰ ਰਹੇ ਨੇ ਉਹ।
ਬਹਰਹਾਲ ਪੁਲਿਸ ਨੇ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰਕੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਨਾਲ Khanna ਪੁਲਿਸ ਨੇ ਵੀ ਕਾਫੀ ਵਾਹਵਾ ਖੱਟੀ ਹੈ। Khanna ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।